ਪੰਜਾਬ 'ਚ ਸਭ ਤੋਂ ਵੱਧ ਪ੍ਰਭਾਵਿਤ ਪਿੰਡਾਂ ਵਿੱਚ ਰਾਹਤ ਕਾਰਜਾਂ ਵਿੱਚ ਆਪਣਾ ਯੋਗਦਾਨ ਪਾਉਣ ਦੇ ਲਈ ਅੱਜ ਸਰਹੱਦੀ ਦੇ ਇਤਿਹਾਸਿਕ ਕਸਬਾ ਡੇਰਾ ਬਾਬਾ ਨਾਨਕ ਕਲਾਨੌਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਪਹੁੰਚੇ ਅਤੇ ਜ਼ਰੂਰਤਮੰਦ ਹੜ੍ਹ ਪੀੜਤਾਂ ਨੂੰ ਸਰਬੱਤ ਦਾ ਭਲਾ ਸੰਸਥਾ ਦੇ ਵਲੰਟੀਅਰ ਦੇ ਵੱਲੋਂ ਰਾਹਤ ਸਮੱਗਰੀ ਦਿੱਤੀ ਗਈ, ਜਿਸ ਵਿੱਚ ਘਰ ਦੀ ਜ਼ਰੂਰਤ ਤੋਂ ਲੈ ਕੇ ਪਸ਼ੂਆਂ ਦੇ ਚਾਰੇ ਤੱਕ ਦਿੱਤਾ ਗਿਆ ਹੈ। ਜਿਸ ਮੌਕੇ ਤੇ ਬੋਲਦਿਆਂ ਉਹਨਾਂ ਨੇ ਆਖਿਆ ਕਿ ਅਸੀਂ ਹਰ ਉਸ ਵਿਅਕਤੀ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਜੋ ਹੜ੍ਹ ਪ੍ਰਭਾਵਿਤ ਪਰਿਵਾਰ ਹਨ, ਉਹਨਾਂ ਦੀ ਹਰ ਸੰਭਵ ਸਹਾਇਤਾ ਕੀਤੀ ਜਾਵੇਗੀ ਅਤੇ ਜਦ ਤੱਕ ਹਾਲਾਤ ਠੀਕ ਨਹੀਂ ਹੋ ਜਾਂਦੇ, ਇਹ ਸੇਵਾ ਉਸੇ ਤਰੀਕੇ ਦੇ ਨਾਲ ਤਦ ਤੱਕ ਜਾਰੀ ਰਹੇਗੀ।
ਸਾਹਿਬ, ਅੱਜ ਡੇਰਾ ਬਾਬਾ ਨਾਨਕ ਦਾ ਦੌਰਾ ਕੀਤਾ ਤੇ ਓਬਰਾਏ ਸਾਹਿਬ ਨਾਲ ਮੁਲਾਕਾਤ ਕੀਤੀ, ਕੀ ਅੱਜ?
ਬਿਲਕੁਲ ਜੀ, ਓਬਰਾਏ ਸਾਹਿਬ ਜਦੋਂ ਵੀ ਜਿੱਥੇ ਵੀ, ਇਹ ਨਹੀਂ ਇਕੱਲੇ ਪੰਜਾਬ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ, ਆਲ ਵਰਲਡ ਦੇ ਵਿੱਚ ਜਿੱਥੇ ਵੀ ਕਿਤੇ ਪੰਜਾਬੀਆਂ ਦੀ ਬਾਂਹ ਫੜਨ ਦੀ ਲੋੜ ਪੈਂਦੀ ਹੈ ਤੇ ਹਮੇਸ਼ਾ ਅੱਗੇ ਆਏ ਨੇ ਔਰ ਆਉਂਦੇ ਰਹਿੰਦੇ ਨੇ। ਔਰ ਸਾਨੂੰ ਖੁਸ਼ੀ ਹੈ। ਔਰ ਇੱਕ ਜਿਸ ਤਰ੍ਹਾਂ ਅਸੀਂ ਤੇ ਰਾਤ ਦਿਨ ਕੰਮ ਕਰ ਹੀ ਰਹੇ ਹਾਂ, ਪਰ ਜਿਹੜਾ ਹੌਸਲਾ ਹੁੰਦਾ ਹੈ, ਹੌਸਲਾ ਬੜੀ ਵੱਡੀ ਚੀਜ਼ ਹੁੰਦੀ ਹੈ। ਔਰ ਮੈਨੂੰ ਜਦੋਂ ਇਹ, ਕਿਉਂਕਿ ਜਦੋਂ ਦੇ ਹੜ੍ਹ ਆਏ ਨੇ, ਉਦੋਂ ਦੇ ਓਬਰਾਏ ਸਾਹਿਬ ਮਦਦ ਭੇਜ ਰਹੇ ਨੇ। ਔਰ ਅੱਜ ਜਦੋਂ ਮੈਨੂੰ ਪਤਾ ਲੱਗਾ ਕਿ ਉਹ ਆਪ ਆ ਰਹੇ ਨੇ ਤੇ ਮੈਂ ਆਪ ਸਾਰੇ ਕੰਮ ਛੱਡ ਕੇ ਮੈਂ ਕਿਹਾ ਪਹਿਲਾਂ ਮੈਂ ਦਰਸ਼ਨ ਕਰਕੇ ਆਵਾਂ, ਮਿਲ ਕੇ ਆਵਾਂ। ਮੈਨੂੰ ਬਹੁਤ ਵਧੀਆ ਲੱਗਾ ਕਿਉਂਕਿ ਹਰ ਕਿਸਮ ਦੇ, ਹਰ ਪੱਖੋਂ ਜਿੱਥੇ ਜਿੱਥੇ ਵੀ ਲੋੜ ਪਈ ਹੈ, ਇਹ ਆਲ ਪੰਜਾਬ ਜਾਣਦਾ ਹੈ। ਮੋਢੇ ਨਾਲ ਮੋਢਾ ਲਾ ਕੇ ਭਾਈ ਭਾਈਆਂ ਦੀਆਂ ਬਾਹਾਂ ਹੁੰਦੇ ਨੇ ਸਾਡੇ ਬਜ਼ੁਰਗ ਨੇ, ਹਮੇਸ਼ਾ ਇਹਨਾਂ ਨੇ ਆਸ਼ੀਰਵਾਦ।
ਸੋ ਪਰ ਤੁਹਾਡੇ ਵੱਲੋਂ ਵੀ ਇੱਕ ਜਿਹੜੀ ਵੱਡੇ ਪੱਧਰ ਤੇ ਜਿਹੜੀ ਇਹ ਟਰਾਲੀਆਂ ਭੇਜੀਆਂ ਗਈਆਂ ਨੇ, ਸੋ ਉਹ ਕਿਹੜੀ ਜਗ੍ਹਾ ਤੇ ਕਿੱਥੇ ਕਿੱਥੇ?
ਨਹੀਂ, ਉਹ ਸਾਰਾ ਪਰਿਵਾਰ ਹੈ ਜੀ, ਜਿੱਥੇ ਲੋੜਵੰਦ ਹੈ ਬਸ ਉਹਨਾਂ ਨੂੰ ਹੀ ਹੈ ਸਰ, ਆਪਾਂ ਰਲ ਮਿਲ ਕੇ ਕਰ ਰਹੇ ਸਰ।
ਠੀਕ।
Thank you.
ਠੀਕ ਹੈ, ਰਿਸਪੌਂਸ ਚੱਲਦਾ ਰਿਹਾ?
ਹਾਂਜੀ।
ਫਸਟ ਮੈਂ ਕਿੱਥੇ ਤੁਹਾਡੇ?
ਇਹ ਜੀ ਜਦੋਂ ਤੱਕ ਤੁਹਾਨੂੰ ਦੱਸਿਆ ਵੀ ਦੁੱਖ ਦੀ ਘੜੀ ਦੇ ਵਿੱਚ ਜਦੋਂ ਪਤਾ ਲੱਗਾ ਵੀ ਅੱਜ ਸਾਰਾ ਪਰਿਵਾਰ ਆਪਣਾ ਖੜ ਗਿਆ ਆ ਕੇ ਜੀ, ਔਰ ਜਿੱਥੇ ਵੀ ਲੋੜ ਹੋਊਗੀ, ਜਦੋਂ ਵੀ ਲੋੜ ਹੋਊਗੀ, ਨਾਲ ਖਲੋਤੇ।
ਹੜ੍ਹ ਪੀੜਤ ਇਲਾਕੇ ਵਿੱਚ ਤੇ ਕੀ ਕੀ ਸਮਾਨ ਉਹਨਾਂ ਨੂੰ ਅੱਜ ਮੁਹੱਈਆ ਕਰਨ ਜਾ ਰਹੇ?
ਦੇਖੋ, ਜਿੱਦਾਂ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਕੁਝ ਹਫ਼ਤਿਆਂ ਤੋਂ ਇਸ ਮਾਰ 'ਚ ਅਸੀਂ ਆਏ ਹੋਏ ਹਾਂ। ਇਕੱਲਾ ਗੁਰਦਾਸਪੁਰ ਡਿਸਟ੍ਰਿਕਟ ਨਹੀਂ, 9-10 ਡਿਸਟ੍ਰਿਕਟ ਨੇ ਜਿਹੜੇ ਇਸ ਪਾਣੀ ਦੀ ਮਾਰ 'ਚ ਆਏ ਹੋਏ ਨੇ, ਜਿਹੜੇ ਕਿ ਪਿੰਡਾਂ ਦੇ ਪਿੰਡ ਟੋਟਲ ਦੇਖਿਆ ਜਾਏ ਤਾਂ ਘੱਟੋ ਘੱਟ 1200-1300 ਪਿੰਡ ਜਿਹੜਾ ਉਹ ਇਸ ਵੇਲੇ ਪਾਣੀ ਦੀ ਲਪੇਟ 'ਚ ਆਇਆ ਹੋਇਆ। ਪਸ਼ੂ ਇੰਨੇ ਜ਼ਿਆਦਾ ਨੇ ਕਿ ਪਸ਼ੂ ਵੀ ਆ ਗਏ ਬਾਹਰ, ਪਸ਼ੂਆਂ ਦਾ ਖਾਣਾ ਨਹੀਂ, ਕਿਉਂਕਿ ਚਾਰਾ ਨਹੀਂ ਹੈ, ਸਭ ਪਾਸੇ ਪਾਣੀ ਪਾਣੀ ਨਜ਼ਰ ਆ ਰਿਹਾ। ਸੋ ਕਾਫੀ ਚੀਜ਼ਾਂ ਦੀ ਲੋੜ ਸੀਗੀ ਤੇ ਅਸੀਂ ਇੱਥੋਂ ਵੀ ਸ਼ੁਰੂ ਕੀਤਾ। ਤਕਰੀਬਨ ਸਾਡਾ ਟਰਸਟ ਵੱਲੋਂ ਤਾਂ ਹਰ ਡਿਸਟ੍ਰਿਕਟ ਵਿੱਚ ਸਮਾਨ ਜਾ ਰਿਹਾ। ਜਿੱਦਾਂ ਲੋੜ ਸਮਝੀ ਸੀ ਉਸ ਵੇਲੇ ਰਾਸ਼ਨ ਭੇਜਿਆ। ਪਹਿਲਾਂ ਰਾਸ਼ਨ ਤੋਂ ਸਾਰੇ ਪਿੰਡਾਂ ਵਾਲਿਆਂ ਨੇ ਨਾਂਹ ਕਰ ਦਿੱਤੀ ਕਿ ਨਹੀਂ, ਸਾਡੇ ਕੋਲ ਰਾਸ਼ਨ ਬਹੁਤ ਹੈ, ਕਿਉਂਕਿ ਰਾਸ਼ਨ ਜਿਹੜੇ ਸਾਡੇ ਸੰਤ ਮਹਾਂਪੁਰਸ਼ ਹੈਗੇ ਨੇ, ਉਹਨਾਂ ਦੇ ਡੇਰਿਆਂ ਤੋਂ ਹੋ ਗਿਆ ਜਾਂ ਸਾਡੇ ਗੁਰਦੁਆਰਾ ਸਾਹਿਬ ਤੋਂ ਹੋ ਗਿਆ ਜਾਂ ਸੰਗਤਾਂ ਦੇ ਰਹੀਆਂ ਨੇ, ਸ਼੍ਰੋਮਣੀ ਕਮੇਟੀ ਵੀ ਕਰ ਰਹੀ ਹੈ, ਸਰਕਾਰ ਵੀ ਕਰ ਰਹੀ ਹੈ। ਸੋ ਰਾਸ਼ਨ ਇੰਨਾ ਜ਼ਿਆਦਾ ਕਿ ਲੋੜ ਤੋਂ ਵੱਧ ਹੈ। ਅੱਜ ਲੋੜ ਸਿਰਫ ਚਾਰੇ ਦੀ ਹੈ ਕਿ ਪਸ਼ੂਆਂ ਦਾ ਚਾਰਾ ਜਿਹੜਾ, ਪਸ਼ੂ ਭੁੱਖੇ ਬੈਠੇ ਹੋਏ ਆ। ਤਾਂ ਸਾਡਾ ਟਰਸਟ ਵੱਲੋਂ ਜਿਹੜਾ ਅਸੀਂ ਮੈਕਸੀਮਮ ਜਿਹੜਾ ਜ਼ੋਰ ਦਿੱਤਾ ਹੋਇਆ, ਉਹ ਚਾਰੇ ਦਿੱਤਾ ਹੋਇਆ, ਜਾਂ ਤਰਪਾਲਾਂ ਤੇ ਹੋ ਗਿਆ ਜਾਂ ਮੱਛਰਦਾਨੀਆਂ ਹੋ ਗਈਆਂ। ਇਹ ਸਮਾਨ ਸਾਰਾ ਸਾਡਾ ਜਾਰੀ ਹੈ। ਤੇ ਇੱਥੇ ਟਰੱਕ ਆ ਰਹੇ ਨੇ, 20-20 ਟਨ ਦੇ ਟਰੱਕ ਨੇ, ਦੋ ਟਰੱਕ ਆ ਚੁੱਕੇ, 40 ਟਨ ਆ ਚੁੱਕਾ ਹੈ, 40 ਟਨ ਹੁਣ ਰਸਤੇ ਵਿੱਚ ਹੈ ਜਿਹੜਾ ਉਹ ਕੱਲ੍ਹ ਪਰਸੋਂ ਪਹੁੰਚ ਜਾਏਗਾ। ਉਸ ਤੋਂ ਬਾਅਦ ਵੀ ਮੈਂ ਦੱਸਿਆ ਕਿ 200 250 ਟਨ ਜਿਹੜਾ ਤੁਹਾਨੂੰ ਚਾਰਾ ਚਾਹੀਦਾ ਹੋਏਗਾ, ਉਹ ਸਾਰਾ ਦਿਆਂਗੇ ਆਪਾਂ। ਇਹ 2-4 ਦਿਨ ਦੀ ਗੱਲ ਤਾਂ ਹੈ ਨਹੀਂ, ਅੱਜ ਅਸੀਂ ਪਸ਼ੂ ਨੂੰ ਚਾਰਾ ਦੇ ਦਿੱਤਾ ਤੇ ਫਿਰ ਪਸ਼ੂ ਇੱਕ ਹਫ਼ਤਾ ਚੱਲ ਜਾਏਗਾ, ਉਹ ਤੋਂ ਬਾਅਦ ਕੀ ਕਰੇਗਾ? ਸੋ ਅਸੀਂ ਪੂਰੀ ਦੇਖ ਰੇਖ ਕਰ ਰਹੇ ਹਾਂ। ਮਹੀਨਾ ਹੋਰ ਕੱਟਾਂਗੇ, 2 ਮਹੀਨੇ ਕੱਟਾਂਗੇ, ਜਦ ਤੱਕ ਸਥਿਤੀ ਜਿਹੜੀ ਹੈ ਇਹ ਨਾਰਮਲ ਨਹੀਂ ਹੋ ਜਾਂਦੀ। ਟਰਸਟ ਤੁਹਾਡੇ ਨਾਲ ਖੜਿਆ ਹੋਇਆ, ਹਰ ਕਿਸਮ ਦੀ ਕਰਾਂਗੇ। ਇਹ ਪਹਿਲਾ ਦੌਰ ਹੋ ਗਿਆ, ਇਹਦੇ ਵਿੱਚ ਤਾਂ ਆਪਾਂ ਇਹ ਕਰ ਹੀ ਰਹੇ ਹਾਂ ਸਾਰਾ, ਲੇਕਿਨ ਅਸੀਂ ਹੁਣ ਟਰਸਟ ਵੱਲੋਂ ਜਿਹੜੀ ਤਿਆਰੀ ਸਾਡੀ ਉਹ ਦੂਸਰੇ ਦੌਰ ਦੀ ਹੋ ਗਈ ਹੈ ਕਿ ਇਸ ਤੋਂ ਅੱਗੇ ਕੀ ਹੋਣਾ। ਇਸ ਤੋਂ ਅੱਗੇ ਪਸ਼ੂਆਂ ਨੇ ਬਿਮਾਰ ਪੈਣਾ, ਬੰਦਿਆਂ ਨੇ ਬਿਮਾਰ ਪੈਣਾ, ਬਿਮਾਰੀਆਂ ਫੈਲਣੀਆਂ, ਇਹਦੇ ਲਈ ਪਾਣੀ ਥੱਲੇ ਆਉਣਾ ਹੈਗਾ ਔਰ ਘਰਾਂ ਦਾ ਬਹੁਤ ਨੁਕਸਾਨ ਹੋਣਾ। ਸੋ ਉਹਦੇ ਵਾਸਤੇ ਜਿਹੜਾ ਮੇਰਾ ਆਲਰੇਡੀ ਸਾਡੀ ਤਿਆਰੀ ਕੀਤੀ ਹੋਈ ਹੈ। ਅਸੀਂ ਬਜਟ ਜਿਹੜੇ ਟਰਸਟ ਵੱਲੋਂ ਹਮੇਸ਼ਾ ਫਿਕਸ ਕਰਦੇ ਹਾਂ ਤੇ ਅਸੀਂ ਆਪਣੇ ਜਿਹੜੇ ਬਜਟ ਸਾਰੇ ਫਿਕਸ ਕਰ ਦਿੱਤੇ ਹੋਏ ਨੇ। ਇਸ ਦੌਰ ਲਈ ਜਿਹੜਾ ਹੁਣ ਨਿਕਲਿਆ, ਇਹਦੇ ਲਈ ਸਾਡਾ 1.5 ਕਰੋੜ ਦਾ ਬਜਟ ਸੀਗਾ ਤੇ ਜਿਹੜਾ ਹੁਣ ਅੱਗੇ ਪਾਣੀ ਉਤਰਨ ਤੋਂ ਬਾਅਦ ਹੋਣਾ, ਉਹ ਸਾਡਾ 2.5 ਕਰੋੜ ਦਾ ਬਜਟ ਜਿਹੜਾ ਹੁਣ ਅਸੀਂ ਕੀਤਾ, ਵੱਧ ਵੀ ਸਕਦਾ ਹੈ। ਤੋ ਮੈਂ ਬਹੁਤ
ਸਰ, ਜਿਨ੍ਹਾਂ ਦੇ ਕੋਈ ਮਕਾਨ ਵੀ ਢਹਿ ਗਏ ਨੇ ਜੀ, ਗਰੀਬ ਪਰਿਵਾਰ ਵੀ ਹੈਗੇ ਨੇ, ਉਹਨਾਂ ਬਾਰੇ?
ਮੈਂ ਦੱਸ ਕੇ ਹਟਿਆ ਨਾ ਜੀ, ਇਹੀ ਇਸ ਲਈ ਸਾਡਾ ਅਗਲਾ ਦੌਰ ਆ, ਉਹ ਇਹੀ ਚੀਜ਼ ਆਉਣਾ, ਜਾਂ ਬਿਮਾਰੀਆਂ ਦਾ ਆਉਣਾ ਜਾਂ ਫਿਰ ਘਰਾਂ ਦਾ ਆਉਣਾ, ਕਿਸੇ ਦੀ ਛੱਤ ਡਿੱਗਣੀ ਹੈ, ਕਿਸੇ ਨੂੰ ਤਰੇੜਾਂ ਪੈਣੀਆਂ, ਕਿਸੇ ਫਰਸ਼ ਉੱਡ ਕੇ, ਕਿਉਂਕਿ ਨੁਕਸਾਨ ਤੇ ਹੋਣਾ ਹੀ ਹੋਣਾ। ਜੇ ਹੁਣ ਮਹੀਨਾ ਡੇਢ ਮਹੀਨਾ ਪਾਣੀ ਖੜਾ ਰਹੂਗਾ ਇੱਥੇ ਤੇ ਨੁਕਸਾਨ ਤੇ ਹੋਣਾ ਹੀ ਹੋਣਾ। ਸੋ ਉਹ ਅਸੀਂ ਪੂਰਾ ਧਿਆਨ ਰੱਖਾਂਗੇ, ਸਾਡੀ ਟੀਮਾਂ ਜਾ ਕੇ ਪੂਰੀਆਂ ਸਰਵੇ ਕਰਨਗੇ। ਬਾਕੀ ਮੈਂ ਪ੍ਰਸ਼ਾਸਨ ਦਾ ਵੀ ਸਾਰਾ ਧੰਨਵਾਦ ਕਰਦਾ, ਐਮਐਲਏ ਸਾਹਿਬ ਆਏ ਨੇ, ਕਲਸੀ ਸਾਹਿਬ ਇਹ ਤਾਂ ਪਹਿਲਾਂ ਹੀ ਬੜਾ ਕੰਮ ਕਰਦੇ ਨੇ, ਟਰਸਟ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਨੇ ਤੇ ਹੁਣ ਵੀ ਜੋ ਜੋ ਸਮਾਨ ਆ ਰਿਹਾ ਸੋ ਆਪਣੇ ਹੱਥੀਂ ਇਹ ਸਾਰਿਆਂ ਨੂੰ ਦੇ ਰਹੇ ਨੇ।
Sukhnam Singh, KRT News Network.